ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai 'ਚ ਤੁਹਾਡਾ ਸਵਾਗਤ ਹੈ। ਅੱਜ ਹੈ ਸ਼ਨੀਵਾਰ ਤੇ 20 ਤਰੀਕ। ਸਾਡੀ ਹੋ ਗਈ ਤਿਆਰੀ, ਹੁਣ ਅਸੀਂ ਚੱਲੇ ਹਾਂ ਅੱਜ ਵਿਆਹ ਤੇ ਬਲੌਗ ਦੇ ਨਾਲ ਬਣੇ ਰਹੋ। ਤਿਆਰੀਆਂ ਹੋ ਗਈਆਂ, ਸਾਡੇ 10:30 ਦਾ ਟਾਈਮ ਹੋ ਗਿਆ ਤੇ ਹੁਣ ਬਸ ਜਾ ਰਹੇ ਹਾਂ। ਤੇ ਦਿਨ ਅੱਜ ਲੱਗ ਗਿਆ, ਧੁੰਦ ਨਹੀਂ ਹੈਗੀ ਤੇ ਦਿਨ ਅੱਜ ਵਧੀਆ ਲੱਗਦਾ ਆ, ਧੁੱਪ ਚੜ੍ਹ ਜਾਣੀ ਆ ਜਿਸ ਹਿਸਾਬ ਨਾਲ ਦਿਨ ਅੱਜ। ਤੇ ਦੇਖੋ ਸਾਡੇ ਖਲਾਰ ਖਲੋਦੀ ਪਿਆ ਆ ਤੇ ਚੱਲੇ ਬਸ ਜਾ ਕੇ ਤੁਹਾਨੂੰ ਪੈਲਸ ਦਿਖਾਉਣੇ ਆ ਕਿਹੜਾ ਆ। ਉਹ ਦੇਖੋ ਸਾਹਿਬ ਜੀ ਵੀ ਤਿਆਰ ਹੋ ਗਿਆ ਤੇ ਸਾਰਿਆਂ ਦੀ ਤਿਆਰੀ ਹੋ ਗਈ ਆ। ਬਾਹਰ ਨੂੰ ਉਹ ਅੰਦਰ ਬੈਠਾ ਆ। ਬਾਏ ਕਰੋ। ਲਾਲ ਗੱਲ ਸੁਣ। ਆਏ ਮੂੰਗੜੇ ਆ ਚੱਲੀਏ ਵਿਆਹ ਆਪਾਂ। ਕਿਉਂ ਚੱਕ ਕਿੱਥੇ ਕਾਕਾ ਆਏ ਕਾਕਾ ਆਲੇ ਕੀ ਦੱਸਦੀ ਆ। ਮੈਂ ਕਿੱਥੇ ਗਿਆ ਸੀ ਤੂੰ? ਇੰਨੇ ਦਿਨਾਂ ਬਾਅਦ ਆਇਆ, ਕਿੱਥੇ ਗਿਆ
ਛੱਡ ਦੇ, ਛੱਡ ਦੇ।
ਇਹ ਮੂੰਗੜੇ ਕਿੱਥੇ ਆਪਾਂ?
ਆ ਚਾਚੇ ਕੋ ਚਲੀਏ ਇੱਕ ਬੀਬੀ ਕੋ।
ਹੈ ਬੀਬੀ?
ਹਾਂ।
ਪਾ ਕਿੱਥੇ ਆ? ਵੇਲਾ ਤੂੰ ਗਿਆ ਕਿਤੇ ਇੰਨੇ ਚਿਰ ਦਾ ਬਾਅਦ ਆਇਆ ਬਾਂਡੇ ਮੁੰਡੇ।
ਆਪਣੇ ਪਿੰਡ ਗਏ।
ਕਿੱਥੇ ਗਿਆ ਸੀ ਤੂੰ? ਭੱਜ ਗਈ ਆ। ਹਾਂਜੀ, ਬਾਂਡੇ ਗਈ ਸੀ ਇਹ, 2-3 ਦਿਨ ਹੋ ਗਏ। ਆ ਦੇਖੋ ਜੋਤ। ਹਾਂਜੀ, ਹੁਣ ਅਸੀਂ ਸਾਰੀ ਫੈਮਿਲੀ ਗੱਡੀ 'ਚ ਬਹਿ ਗਏ ਹਾਂ ਤੇ ਚੱਲ ਪਏ ਹਾਂ। ਤੇ ਸਾਡੇ ਪਿੱਛੇ ਪੈਣ ਡੇ ਸੀ ਰੀਤ ਵੀ ਮੈਂ ਵੀ ਜਾਣਾ ਵਿਆਹ, ਮੈਨੂੰ ਵੀ ਲੈ ਕੇ ਜਾਓ, ਤੇ ਰੋਣ ਡੇ ਸੀਗੀ। ਇੱਥੇ ਜੰਡੇ ਸਰਾਏ ਆ ਗਏ, ਸਕੂਲ ਜੰਡੇ ਸਰਾਏ ਦਾ। ਵੈਸੇ ਪਿੰਡ ਤਾਂ ਜਿੱਦਾਂ ਕਹਿ ਲਓ ਵੀ ਦੋ ਆ ਤੇ ਨਾਂ ਇਹਨਾਂ ਦਾ ਇੱਕ ਆ ਜੰਡੇ ਸਰਾਏ। ਤੇ ਅਸੀਂ ਜਾ ਰਹੇ ਸਾਰੀ ਫੈਮਿਲੀ ਤੇ ਡਾਕਟਰ ਸਾਹਿਬ ਵੀ ਗੱਲਾਂ ਬਾਤਾਂ ਮਾਰ ਰਹੇ ਆ, ਸਾਰੇ ਆਪੋ ਆਪਣੇ ਧਿਆਨ ਵਿੱਚ ਬੈਠੇ ਆ। ਤੇ ਦੇਖੋ ਧੁੰਦ ਕਿੱਦਾਂ ਆਲੇ ਦੁਆਲੇ, ਤੇ ਧੁੰਦ ਤੇ ਬਹੁਤ ਜ਼ਿਆਦਾ ਆ। ਤੇ ਅਸੀਂ ਆਪਣੇ ਪਿੰਡ ਦੀ ਬਾਹਰ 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 ਫਿਰਨੀ ਤੇ ਜਾ ਰਹੇ ਹਾਂ। ਤੇ ਹੁਣ ਬੁੱਲ੍ਹਾ ਰੋਡ ਆ ਜਾਣਾ ਆ, ਜਾਣੀ ਜਿਹੜਾ ਸਿੱਧਾ ਕਰਤਾਰਪੁਰ ਤੋਂ ਭੋਗਪੁਰ ਨੂੰ ਜਾਂਦਾ ਆ। ਦੇਖੋ ਜੋਤ ਕਿੱਦਾਂ ਮਸਤੀ ਕਰਨ ਡਿਆ ਤੇ ਬਾਏ ਬਾਏ ਕਰਨ ਡਿਆ ਵੀ ਮੈਂ ਵੀ ਵਿਆਹ ਚੱਲਣਾ ਅੱਜ, ਹਨਾ। ਬੜਾ ਚਾਅ ਇਹਨਾਂ ਨੂੰ ਭੈਣ ਦੇ ਵਿਆਹ ਦਾ।
ਤੇ ਨਾਲ ਗਰਲਾਲ ਵੀ, ਨਾਲ ਚਾਚਾ ਬੈਠਾ, ਸਾਰੇ ਜਾਣੇ ਬੈਠੇ ਆ ਤੇ ਵਿਆਹ ਦੇਖਣ ਚੱਲੇ ਆ। ਵਿਆਹ ਦੀ ਬਹੁਤ ਦਿਨਾਂ ਦੀ ਤਿਆਰੀ ਹੁੰਦੀ ਸੀਗੀ। ਸ਼ੋਪਿੰਗ ਕਰ ਲਈ ਅਸੀਂ, ਕੱਪੜੇ, ਆਹ ਚੀਜ਼ ਲੈਂਦੀ, ਉਹ ਚੀਜ਼ ਲੈਂਦੀ ਆ। ਤੇ ਅੱਜ ਦਿਖਾਉਂਦੇ ਤੁਹਾਨੂੰ ਜਲੰਧਰ ਜਾ ਕੇ ਵਿਆਹ ਪੈਲਸ। ਹਾਂਜੀ, ਮੇਨ ਰੋਡ 'ਤੇ ਜਾ ਰਹੇ ਹਾਂ, ਕਰਤਾਰਪੁਰ ਪਹੁੰਚ ਗਏ ਹਾਂ। ਤੇ ਜੋ ਕਿ ਟਰੈਫਿਕ ਤੇ ਚਲੋ ਸਵੇਰੇ ਸਵੇਰੇ ਹਿਸਾਬ ਦੀ ਹੁੰਦੀ ਹੈਗੀ ਵੀ ਇੰਨੀ ਹੁੰਦੀ ਨਹੀਂ ਹੈਗੀ। ਸਾਰੇ ਆਪਣੇ ਰਾਹ ਆਉਂਦੇ, ਆਪਣੇ ਰਾਹ ਜਾਂਦੇ ਆ। ਤੁਹਾਨੂੰ ਉਹ ਸਾਹਮਣੇ ਦਿਖਾਈ ਜਾਂਦਾ ਉਹ ਅਜੂਬਾ, ਜੋ ਕਿ ਬਹੁਤ ਮਸ਼ਹੂਰ ਆ, ਬਹੁਤ ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ ਆ, ਪਰ ਸਾਡੇ ਕੋਲ ਲਾਗੇ ਨਹੀਂ ਜਾ ਹੁੰਦਾ ਹੈਗਾ। ਤੇ ਤੁਹਾਨੂੰ ਮਤਲਬ ਕਰਤਾਰਪੁਰ ਥੋੜ੍ਹੇ ਕਿਲੋਮੀਟਰ ਪੈਂਦਾ ਆ। ਤੇ ਹੁਣ ਠੰਡ ਬੜੀ ਆ, ਠੰਡ ਨਿਕਲੀ ਤੋਂ ਬਾਅਦ ਫਿਰ ਜਦੋਂ ਦਿਨ ਪੱਧਰੇ ਆਉਣਗੇ, ਫਿਰ ਅਸੀਂ ਜਾ ਕੇ ਆਵਾਂਗੇ ਤੇ ਅਜੂਬਾ ਦੇਖ ਕੇ ਆਵਾਂਗੇ ਵੀ ਕੀ ਕੀ ਬਣਿਆ, ਕੀ ਕੀ ਨਹੀਂ। ਸਾਡੇ ਰਿਸ਼ਤੇਦਾਰ ਆਉਂਦੇ ਆ ਤੇ ਕਹਿੰਦੇ ਅਜੂਬਾ ਦੇਖ ਕੇ ਆਏ ਆ। ਚਲੋ ਵਧੀਆ ਗੱਲ, ਦੱਸਦੇ ਹੁੰਦੇ ਸਾਨੂੰ। ਤੇ ਚਲੋ ਖੈਰ, ਜਦੋਂ ਸਾਡੇ ਕਰਮਾਂ 'ਚ ਅੰਜਲ ਹੋਇਆ, ਫਿਰ ਅਸੀਂ ਵੀ ਦੇਖ ਕੇ ਆਵਾਂਗੇ। ਤੇ ਵੈਸੇ ਬਾਹਰੋਂ ਤਾਂ ਸੋਹਣਾ ਲੱਗਦਾ, ਵਧੀਆ ਲੱਗਦਾ, ਤੇ ਅੰਦਰੋਂ ਵੀ ਉਨਾ ਹੀ ਵਧੀਆ ਹੋਊਗਾ। ਤੇ ਗਰਲਾਲ ਹੁਣੀ ਤਾਂ ਕਈ ਵਾਰੀ ਕਹਿ ਚੁੱਕੇ ਆ, ਮੰਮੀ ਚੱਲੀਏ ਚੱਲੀਏ ਇੱਦਾਂ ਹੀ। ਹੈਲੋ ਜੀ, ਹੁਣ ਅਸੀਂ ਪੈਲਸ ਪਹੁੰਚ ਗਏ ਆ। ਪੈਲਸ ਕੋਹੇਨੂਰ ਪੈਲਸ। ਤੇ ਲਾਵਾਂ ਹਜੇ ਗਈ ਆ, ਬਰਾਤ ਉੱਥੇ ਆ ਗਈ ਆ ਗੁਰਦੁਆਰਾ ਸਾਹਿਬ। ਤਾਂ ਅਸੀਂ ਹੁਣ ਪਹੁੰਚ ਗਏ ਪੈਲਸ 'ਚ। ਦੇਖੋ ਠੰਡ ਵੀ ਇਹ ਚੱਲਣ ਡਈ ਆ ਵਿਆਹ ਦੇ ਨਾਲ ਨਾਲ। ਆਹ ਦੇਖੋ ਸਾਡੀ ਪ੍ਰਭ, ਫੋਟੋ ਪ੍ਰਭ ਦੀ। ਪਹੁੰਚ ਚੱਲੇ ਆ, ਪਹੁੰਚ ਗਏ ਹਾਂ ਹੁਣ ਬਰਾਤ ਤੇ। ਤੇ ਜੋਤ ਤੇ ਗਰਲਾਲ ਭੱਜ ਗਏ ਅੱਗੇ ਅੱਗੇ। ਜੀ ਕੋਈ ਨਹੀਂ ਦਾਨ ਆਏ ਹੈਗੇ। ਵਿਆਹ ਤਾਂ 12 ਵਜੇ ਤੋਂ ਬਾਅਦ ਸ਼ੁਰੂ ਹੋਊਗਾ। ਤੇ ਚਲੋ ਆਪਾਂ ਨੂੰ ਥੋੜਾ ਟਾਈਮ ਲੱਗਣਾ ਸੀ ਆਉਣ ਨੂੰ, ਤਾਂ ਆਪਾਂ ਪਹਿਲਾਂ ਆ ਗਏ ਆ, ਹਨਾ। ਦੇਖੋ ਪੈਲਸ ਕਿੱਡਾ ਵੱਡਾ ਵਧੀਆ, ਫੁੱਲ ਬੂਟੇ, ਕਾਫੀ ਸ਼ਾਨਦਾਰ ਪੈਲਸ ਆ, ਵੱਡਾ ਕਾਫੀ। ਤੇ ਹਜੇ ਕੋਈ ਨਹੀਂ ਆਇਆ ਹੈਗਾ ਤੇ ਘੱਟ ਹੀ ਆ ਹਜੇ ਆਉਣਗੇ। ਚਲੋ ਚੱਲੀਏ, ਕੁਛ ਖਾਈਏ ਪੀਏ ਹੁਣ। ਆਹ ਦੇਖੋ ਅੰਦਰਲਾ ਹਾਲ। ਹਾਂ, ਕਿੰਨੀ ਸੋਹਣੀ ਫੋਟੋ ਲੱਗਦੀ ਆ। ਲਿਆਓ, ਵੀਡੀਓ ਬਣਾਈ ਇਹਨਾਂ ਦੀ। ਬਹੁਤ ਵਧੀਆ। ਮੁਬਾਰਕ ਹੋਈ ਸ਼ਾਦੀ ਪ੍ਰਭ ਤੈਨੂੰ।
ਜੀਜੂ ਦੀ ਫੋਟੋ।
ਹਾਂਜੀ, ਹੁਣ ਭਟੂਰੇ ਖਾਣ ਲੱਗੇ ਆ ਤੇ ਸਵੇਰੇ ਸਵੇਰੇ ਕਹਿ ਲਓ ਨਾਸ਼ਤਾ ਹੋ ਜਾਂਦਾ। ਇਹ ਦੇਖੋ ਜੋਤ ਵੀ ਲੱਗਾ ਆ ਤੇ ਖਾਣ ਡਿਆ। ਮੇਰੀ ਸੁਲਾ ਵੀ ਮਾਰਨ ਡਿਆ, ਜੋਤ ਵੀ। ਹਾਂ ਮੰਮੀ, ਖਾ ਲਓ ਤੁਸੀਂ। ਗਰਲਾਲ ਚਾਚਾ ਤਾਂ ਉਧਰ ਘੁੰਮੀ ਜਾਣ ਡਿਆ। ਹਾਂਜੀ, ਕੋਟੀਆਂ ਤਾਂ ਪਾਈਆਂ ਸਾਰਿਆਂ ਨੇ। ਜੇ ਨਾ ਠੰਡ ਹੁੰਦੀ ਨਾ, ਕੋਟੀਆਂ ਨਹੀਂ ਪਾਉਣੀ ਕਿਸੇ ਨੇ। ਇੱਕ ਪਲੇਟ ਹੋਰ ਲਿਆ ਦਿਓ।
ਹਾਂ, ਕਾਫੀ।
ਕੌਫੀ ਠੰਡਾ ਲੈਣਾ ਮੈਂ ਤਾਂ, ਠੰਡਾ ਪੀਣਾ, ਗਰਮ ਨਹੀਂ ਪੀਣਾ।
ਪਹਿਲਾਂ ਸਲਾਦ ਖਾਂਦੇ।
ਵਧੀਆ ਵਧੀਆ ਵਿਆਹ ਖਾਣਾ ਆ।
ਤੂੰ ਵੀ ਆ ਗਿਆ ਪਿੰਡਾਂ ਨੂੰ ਪਿਆਜ਼ ਖਾਣੇ ਵਾਲੇ।
ਸਾਰਾ ਕੁਝ ਖਾ ਜਾਂਦੇ ਆ। ਹਾਂਜੀ, ਨਾਸ਼ਤਾ ਕਰਨ ਤੋਂ ਬਾਅਦ ਕੁਛ ਘੰਟਿਆਂ ਬਾਅਦ ਫਿਰ ਮੈਂ ਤਾਂ ਜੋਤ ਆ ਗਏ ਹਾਂ ਪੈਲਸ ਦੇ ਅੰਦਰ ਅਤੇ ਪਕੌੜੇ, ਮਠਿਆਈ, ਸਾਰਾ ਕੁਛ, ਮਤਲਬ ਇਹ ਸਾਰਾ ਕੁਛ ਅੰਦਰ ਸਟਾਲ ਲੱਗੇ ਸੀ ਇਹਨਾਂ ਦੇ ਅਤੇ ਬਾਕੀ ਸਾਰਾ ਖਾਣ ਪੀਣ ਦਾ ਜੋ ਵੀ ਫਾਸਟ ਫੂਡ ਸੀਗਾ, ਉਹ ਬਾਹਰ ਹਾਲ ਵਿੱਚ ਸੀਗਾ। ਤਾਂ ਦੇਖੋ, ਹਰੇਕ ਚੀਜ਼ ਮਿੱਠਾ ਜਿਹੜਾ ਨਾ ਇੱਕ ਇੱਕ ਪੀਸ ਮੈਂ ਪਾਉਂਗੀ ਲੋੜ ਅਨੁਸਾਰ। ਦੇਖੋ, ਡੈਕੋਰੇਸ਼ਨ ਕਿੰਨੀ ਸੋਹਣੀ ਕੀਤੀ ਹੈ, ਬਹੁਤ ਵਧੀਆ ਡੈਕੋਰੇਸ਼ਨ ਸੀਗੀ। ਪੈਲਸ ਵੀ ਬਹੁਤ ਸੋਹਣਾ, ਬਹੁਤ ਵੱਡਾ ਸੀਗਾ। ਤਲਨਾ ਰੋਡ 'ਤੇ ਪੈਲਸ ਸੀ ਜੀ ਇਹ ਸੀਗਾ ਅਤੇ ਜਿੱਦਾਂ ਕੋਹੇਨੂਰ ਨਾਂ ਸੀ ਪੈਲਸ ਦਾ ਅਤੇ ਹੈ ਵੀ ਬਹੁਤ ਸੋਹਣਾ, ਕੋਹੇਨੂਰ ਵਰਗਾ ਸੀਗਾ। ਅਤੇ ਦੇਖੋ, ਬਰਫੀ ਦਾ ਇੱਕ ਪੀਸ ਰੱਖੂੰਗੀ ਅਤੇ ਬਹੁਤਾ ਨਹੀਂ, ਲੋੜ ਅਨੁਸਾਰ ਜਿੰਨਾ ਕੁ ਆਪਾਂ ਖਾ ਸਕਦੇ ਹਾਂ, ਵੀ ਕਦੋਂ ਖਰਾਬ ਕਰਨਾ ਨਾ। ਅਤੇ ਇੱਕ ਮੈਂ ਚਮਚਮ ਦਾ ਪੀਸ ਰੱਖੂੰਗੀ ਅਤੇ ਕਿਉਂ ਜੋਤ ਵੀ ਮੇਰੇ ਨਾਲ ਸੀਗਾ ਅਤੇ ਚਲੋ ਮੈਂ ਕਿਹਾ ਇੱਕ ਚੀਜ਼ ਸਾਰੇ ਹੀ ਟੇਸਟ ਕਰਦੇ ਹਾਂ ਅਤੇ ਚਲੋ ਖਾਣੀ ਚਾਹੀਦੀ, ਹਰੇਕ ਚੀਜ਼ ਖਾਣੀ ਚਾਹੀਦੀ ਆ। ਅਤੇ ਇੱਧਰ ਪੇਸਟੀ ਦਾ ਵੀ ਇੱਕ ਪੀਸ ਅਤੇ ਇੱਧਰ ਆ ਗਏ ਪਕੌੜੇ ਜੀ। ਇਹ ਪਕੌੜਿਆਂ ਵਾਲੀ ਸਾਈਡ ਆ। ਪਕੌੜੇ ਦਾ ਵੀ ਮਤਲਬ ਇੰਨੀ ਸੀਗੇ ਵੀ ਕੋਈ ਨਹੀਂ ਪਤਾ ਲੱਗਦਾ ਸੀਗਾ ਵੀ ਇੰਨੀ ਆਈਟਮਾਂ ਸੀਗੀਆਂ ਪਕੌੜੇ ਦੀਆਂ ਅਤੇ ਖਾਣ ਦਾ ਕੋਈ ਅੰਤ ਹੀ ਨਹੀਂ ਸੀਗਾ। ਮੈਂ ਬਹੁਤ ਵਧੀਆ ਸੇਵਾ ਕੀਤੀ ਆ। ਅਤੇ ਇੱਧਰ ਗੋਭੀ ਵਾਲੇ ਪਕੌੜੇ, ਇਹ ਵੀ ਮੈਂ ਐਵੇਂ ਇੱਕ ਦੋ ਪੀਸ ਲਏ ਇਹਦੇ ਵੀ ਅਤੇ ਟੇਸਟ ਸਾਰਿਆਂ ਦਾ ਕੀਤਾ। ਅਤੇ ਇੱਧਰ ਆ ਗਏ ਆ ਪਨੀਰ ਦੇ ਪਕੌੜੇ। ਪਨੀਰ ਦੇ ਪਕੌੜੇ ਚਲੋ ਜੀ, ਇਹ ਤਾਂ ਸਾਰਿਆਂ ਨੂੰ ਪਸੰਦ ਹੈ ਨਾ, ਸਾਰਿਆਂ ਦੇ ਫੇਵਰੇਟ ਹੀ ਹੁੰਦੇ ਆ। ਕਈਆਂ ਦੇ ਚਲੋ ਨਹੀਂ ਹੋਣਗੇ ਅਤੇ ਮੇਰੇ ਤਾਂ ਹੈਗੇ ਆ ਬਹੁਤ ਜ਼ਿਆਦਾ। ਅਤੇ ਇਹ ਮੈਂ ਦੋ ਚਾਰ ਪੀਸ ਰੱਖ ਲਏ ਸੀਗੇ ਵੀ ਮੈਨੂੰ ਵਧੀਆ ਲੱਗਦੇ ਆ ਇਹ, ਸਾਰਿਆਂ ਨੂੰ ਟੇਸਟੀ ਲੱਗਦੇ ਆ ਪਨੀਰ ਵਾਲੇ ਪਕੌੜੇ।
ਤੇ ਦੇਖ ਕੇ ਤੁਹਾਡਾ ਵੀ ਜੀਅ ਕਰਦਾ ਹੋਊਗਾ ਪਕੌੜੇ ਖਾਣ ਨੂੰ। ਤੇ ਇੱਧਰ ਇਹ ਬ੍ਰੈਡ ਵਾਲੇ ਆ, ਬ੍ਰੈਡ ਵਾਲੇ ਨਹੀਂ ਵਧੀਆ ਲੱਗਦੇ। ਇੱਧਰ ਸਮੋਸਿਆਂ ਦੇ ਬਹੁਤ ਬ੍ਰੈਡ। ਹਾਂਜੀ, ਪਕੌੜੇ ਖਾਣ ਤੋਂ ਬਾਅਦ, ਕੁਝ ਚੀਜ਼ਾਂ ਖਾਣ ਤੋਂ ਬਾਅਦ ਅਸੀਂ ਹੁਣ ਆ ਗਏ ਆ ਬਾਹਰ ਹਾਲ ਵਿੱਚ ਅਤੇ ਇੱਥੇ ਸਟਾਲ ਲੱਗੇ ਆ ਪੋਪਕੋਰਨ ਦੇ, ਨਾਲ ਗੋਲ ਗੱਫਿਆਂ ਦੇ ਅਤੇ ਨਾਲ ਟਿੱਕੀ ਅਤੇ ਦਹੀਂ ਭੱਲੇ।
ਖਾ ਗੋਲ ਗੱਪੇ, ਨਾਲੇ ਪੌਪਕੌਰਨ ਖਾ ਲਾ ਪੈਕਟ ਚ। Very good, very good. ਆਇਆ ਗੋਲ ਗੱਪੇ ਖਾਣੇ ਨਹੀਂ ਆ ਸੂਜੀ ਵਾਲੇ ਦੇ ਦੇ,
ਅਤੇ ਮੈਂ ਚਲੋ ਟੇਸਟ ਮੈਂ ਕਿਹਾ ਦੇਖਣਾ ਚਾਹੀਦਾ ਵੀ ਕਿੱਦਾਂ ਦੇ ਗੋਲ ਗੱਫਿਆਂ ਦਾ ਟੇਸਟ ਆ।
ਸੂਜੀ ਵਾਲੇ।
ਚੀਜ਼ ਹਰੇਕ ਦਾ ਦੇਖੋ, ਭਾਵੇਂ ਥੋੜ੍ਹੀ ਥੋੜ੍ਹੀ ਖਾਓ, ਖਾਣੀ ਚਾਹੀਦੀ ਆ।
ਹਾਂ,
ਇਹ ਨਾ ਹੋਵੇ ਹਾਏ ਆਹ ਚੀਜ਼ ਰਹਿ ਗਈ, ਅਸੀਂ ਆਹ ਨਹੀਂ ਖਾਧੀ ਵਿਆਹ ਵਿੱਚ।
ਓਕੇ ਹੈ ਨਾ?
<laughs> ਸਾਰਾ ਕੁਛ ਖਾਣਾ ਚਾਹੀਦਾ ਆ। ਇੱਧਰ ਜੋ ਪੋਪਕੋਰਨ ਖਾਣ ਡਿਆ ਅਤੇ ਮੈਂ ਹੁਣ ਖਾਣ ਲੱਗੀ ਗੋਲਗੱਪੇ, ਪਰ ਮੈਨੂੰ ਗੋਲਗੱਪੇ ਵਧੀਆ ਨਹੀਂ ਲੱਗੇ ਹੈਗੇ।
ਛੋਟਾ ਸ਼ੀਸ਼ਾ ਮੈਂ ਦੇਖਿਆ ਨਹੀਂ।
ਕੋਈ ਚਾਟ ਮਸਾਲਾ ਬਹੁਤ ਪਾਇਆ ਸੀਗਾ ਇਹਨਾਂ ਵੇਟਰਾਂ ਨੇ ਅਤੇ ਜਿਹੜੇ ਆਪਾਂ ਸ਼ਹਿਰੋਂ ਖਾਂਦੇ ਹਾਂ ਅਤੇ ਉਹ ਆਪਾਂ ਨੂੰ ਬਹੁਤ ਟੇਸਟੀ ਲੱਗਦੇ, ਵਧੀਆ ਲੱਗਦੇ ਆ। ਕੋਈ 'ਚ ਮਸਾਲੇ ਘੱਟ ਪਾਏ ਹੁੰਦੇ ਆ, ਇਹਨਾਂ 'ਚ ਬਹੁਤ ਜ਼ਿਆਦਾ ਮਸਾਲੇ ਪਾਏ ਹੁੰਦੇ ਆ। ਪਰ ਮੈਂ ਦੋ ਕੁ, ਜੋਤ ਨੇ ਇੱਕ ਹੀ ਟੇਸਟ ਕੀਤਾ, ਕਹਿੰਦਾ ਮੰਮੀ ਵਧੀਆ ਲੱਗੇ ਮੈਨੂੰ। ਟੇਸਟ ਮੈਂ ਵੀ ਕੀਤੇ, ਮੈਨੂੰ ਵੀ ਥੋੜ੍ਹੇ ਵਧੀਆ ਨਹੀਂ ਲੱਗੇ ਹੈਗੇ। ਮੈਂ ਦੋ ਕੁ ਹੀ ਖਾਧੇ, ਫਿਰ ਮੈਂ ਖਾ ਕੇ ਛੱਡਤੇ ਬਾਕੀ। ਅਤੇ ਪੋਪਕੋਰਨ ਫਿਰ ਮੈਂ ਖਾਧੀ ਜੋਤ ਕੋਲ ਲੈ ਕੇ। ਅਤੇ ਖਾਣ ਪੀਣ ਨੂੰ ਤਾਂ ਬਹੁਤ ਕੁਛ ਸੀਗਾ, ਖਾਧਾ ਨਹੀਂ ਜਾਂਦਾ ਇੰਨਾ ਕੁਛ ਸੀਗਾ। ਬਹੁਤ ਵਧੀਆ ਵਿਆਹ ਹੋਇਆ, ਬਹੁਤ ਸੋਹਣਾ ਹੋਇਆ। ਦੇਖੋ ਕਿੱਡਾ ਸਟਾਲ ਸਾਰੇ ਚੀਜ਼ ਦਾ ਲੱਗਾ ਫਾਸਟ ਫੂਡ ਦਾ ਹੀ, ਅਤੇ ਖਾਣ ਵਾਲੇ ਖਾਈ ਜਾਂਦੇ, ਜਿਨ੍ਹਾਂ ਨੇ ਨਹੀਂ ਖਾਣਾ ਤਾਂ ਨਹੀਂ ਖਾਣਾ ਹੈਗਾ। ਅਤੇ ਜੋਤ ਨੇ ਤਾਂ ਇੱਕ ਦੋ ਹੀ ਖਾਧਾ, ਨਹੀਂ ਖਾਧਾ। ਫਿਰ ਮੈਂ ਹੀ ਦੋ ਖਾਧੇ ਆ। ਅਤੇ ਖਾ ਕੇ ਅਸੀਂ ਇੱਧਰ ਘੁੰਮਣ ਫਿਰਨ ਚੱਲ ਗਏ ਆ ਪੈਲਸ ਦੇਖਣ। ਪੈਲਸ ਬਹੁਤ ਸੋਹਣਾ ਸੀ, ਬਹੁਤ ਵਧੀਆ ਪੈਲਸ ਸੀਗਾ, ਜਾਣੀ ਸੀ ਵੱਡਾ ਇਹ। ਅਤੇ ਹੁਣ ਅਸੀਂ ਖਾ ਕੇ ਉੱਧਰਲੀ ਸਾਈਡ ਚੱਲ ਜਾਵਾਂਗੇ। ਹਾਂਜੀ, ਲਾਵਾਂ ਹੋਣ ਤੋਂ ਬਾਅਦ ਫਿਰ ਬਰਾਤ ਆ ਗਈ ਪੈਲਸ ਵਿੱਚ ਅਤੇ ਫਿਰ ਆ ਕੇ ਮਿਲਣੀ ਕੀਤੀ, ਕਿਉਂ ਪਹਿਲਾਂ ਲਾਵਾਂ ਹੋਈਆਂ ਗੁਰਦੁਆਰਾ ਸਾਹਿਬ, ਬਰਾਤ ਆ ਗਈ ਸੀਗੀ ਅਤੇ ਹੁਣ ਮਿਲਣੀ ਹੋ ਰਹੀ ਆ। ਤੁਹਾਨੂੰ ਪਤਾ ਵੀ ਕਿੰਨੀਆਂ ਮਿਲਣੀ ਹੋ ਜਾਂਦੀਆਂ। ਅਤੇ ਇਹ ਲਾਵਾਂ ਬਹੁਤ ਵਿਆਹ ਬਹੁਤ ਸੋਹਣਾ ਹੋਇਆ ਵੀ ਇਹ 12 ਵਜੇ ਤੋਂ ਪਹਿਲਾਂ ਲਾਵਾਂ ਹੋਈਆਂ, ਜਿੱਦਾਂ ਪੁਰਾਣੇ ਸਮੇਂ 'ਚ ਹੁੰਦਾ ਸੀਗਾ ਨਾ, 12 ਵਜੇ ਤੋਂ ਪਹਿਲਾਂ ਪਹਿਲਾਂ ਲਾਵਾਂ ਕਰਨੀਆਂ, ਉਹ ਵਿਆਹ ਹੁੰਦਾ ਆ। ਤਾਂ ਅੱਜ ਕੱਲ੍ਹ ਬਹੁਤ ਲੇਟ ਹੋ ਜਾਂਦੀ, 1-2 ਵੱਜ ਜਾਂਦੇ ਆ, ਪਰ ਨਹੀਂ, ਇਹ ਵਿਚੋਲੇ ਦੀ ਕੋਸ਼ਿਸ਼ ਹੁੰਦੀ ਆ ਵੀ ਉਹਨਾਂ ਨੇ ਭੱਜ ਦੌੜ ਕਰਕੇ ਵੀ ਲਾਵਾਂ ਪੂਰੇ ਟਾਈਮ ਨਾਲ ਕਰਾਈਆਂ ਅਤੇ ਸਾਰੇ ਕੰਮ ਬੜੇ ਟਾਈਮ ਨਾਲ ਹੋ ਗਏ ਅਤੇ ਬਹੁਤ ਸੋਹਣਾ ਵਿਆਹ ਰਿਹਾ ਇਹ। ਅਤੇ ਸਾਰਿਆਂ ਨੂੰ ਇੱਦਾਂ ਹੀ 12 ਵਜੇ ਤੋਂ ਪਹਿਲਾਂ ਲਾਵਾਂ ਕਰਨੀ ਚਾਹੀਦੀ ਹੈ। ਅਤੇ ਉਹ ਫਿਰ ਹਾਂਜੀ, ਮਿਲਣੀ ਹੋਣ ਤੋਂ ਬਾਅਦ ਅਤੇ ਫਿਰ ਸਾਲੀਆਂ ਨੇ ਨਾਕਾ ਲਾਇਆ, ਰਿਬਨ ਕਟਿਆ ਅਤੇ ਫਿਰ ਇੱਧਰ ਭੈਣ ਜੀ ਹੋਣੀ ਸਾਡੇ ਕਹਿੰਦੇ ਵੀ ਮੈਂ ਕੁਛ ਖਾਣਾ ਪੀਣਾ, ਪਕੌੜੇ। ਮੈਂ ਕਿਹਾ ਤੁਸੀਂ ਖਾ ਲਓ, ਮੈਂ ਤਾਂ ਹੁਣ ਕੁਛ ਨਹੀਂ ਖਾਣਾ, ਮੈਂ ਤਾਂ ਹਰੇਕ ਚੀਜ਼ ਸਾਰੀ ਟੇਸਟ ਕਰ ਲਈ, ਖਾ ਲਈ ਆ, ਤੁਸੀਂ ਖਾ ਲਓ ਖਾਣਾ, ਮੈਂ ਤਾਂ ਖਾਣਾ ਨਹੀਂ ਹੈਗਾ। ਅਤੇ ਆਹ ਸਾਡੀ ਭਾਣਜੀ ਵੱਡੀ ਆ ਇਹ। ਅਤੇ ਇਹ ਹੁਣ ਘਰ ਦਾ ਜਦੋਂ ਵਿਆਹ ਹੁੰਦਾ ਤਾਂ ਉਦੋਂ ਫਿਰ ਨਹੀਂ ਹੁੰਦੀ ਨਾ ਗੱਲ ਕਰਨ ਦੀ, ਜਿੱਦਾਂ ਕਰ ਲਓ ਟਾਈਮ ਨਹੀਂ ਹੁੰਦਾ ਹੈਗਾ ਅਤੇ ਘਰ ਦੇ ਕੰਮ ਇੰਨੇ ਹੁੰਦੇ ਆ ਵੀ ਬਹੁਤ ਬੰਦਾ ਬਿਜ਼ੀ ਹੁੰਦਾ ਆ ਅਤੇ ਘਰ ਦਾ ਵਿਆਹ ਦੇਖ ਹੀ ਨਹੀਂ ਹੁੰਦਾ ਹੈਗਾ। ਅਤੇ ਹੁਣ ਅਸੀਂ ਦੋਨੇ ਭੈਣਾਂ ਬਹਿਣ ਲੱਗੀਆਂ ਇੱਥੇ।
ਤੇ ਬਹਿ ਕੇ ਹੁਣ ਭੈਣ ਜੀ ਹੁਣੀ ਖਾਣਗੇ ਤੇ ਮੈਂ ਥੋੜ੍ਹੀ ਬਹੁਤੀ ਚਲੋ ਵੀਡੀਓ ਬਣਾਉਣੀ ਆ। ਪ੍ਰੋਗਰਾਮ ਰੰਗਾ ਰੰਗ ਪ੍ਰੋਗਰਾਮ ਸ਼ੁਰੂ ਹੋ ਗਿਆ ਆ ਤੇ ਲੱਗਣਗੇ ਹੁਣ। ਪ੍ਰੋਗਰਾਮ ਹੋ ਗਿਆ ਸ਼ੁਰੂ ਹੁਣ, ਪੈਲਸ ਜਿੱਦਾਂ ਕਹਿ ਲਓ ਭਰ ਗਿਆ, ਪਹਿਲਾਂ ਖਾਲੀ ਸੀਗਾ। ਹੁਣ ਬਰਾਤ ਗੁਰਦੁਆਰਾ ਸਾਹਿਬ ਤੋਂ ਆ ਗਈ ਹੈ, ਕੁੜੀ ਵਾਲੇ ਵੀ ਤੇ ਮੁੰਡੇ ਵਾਲੇ ਵੀ ਸਾਰੇ ਜਾਣੇ ਤੇ ਆ ਗਏ ਸਾਰੇ ਜਾਣੇ। ਹਾਂਜੀ, ਇਹ ਵਿਆਹ ਸਾਡੀ ਜਿੱਦਾਂ ਕਹਿ ਲਓ ਦੋਹਤੀ, ਮਾਸੀ ਸੱਸ ਦੀ ਦੋਹਤੀ ਦਾ ਵਿਆਹ ਸੀਗਾ ਜੀ ਇਹ। ਤੁਸੀਂ ਕਹੋਗੇ ਬਹੁਤ ਰਿਸ਼ਤੇਦਾਰੀ ਦੂਰ ਦੀ ਹੈ, ਰਿਸ਼ਤੇਦਾਰੀ ਕੋਈ ਦੂਰ ਦੀ ਨਹੀਂ ਹੈਗੀ ਜਿੱਥੇ ਪਿਆਰ ਹੋਵੇ ਰਿਸ਼ਤੇਦਾਰੀ ਵਿੱਚ। ਤੇ ਭੈਣ ਜੀ ਹੁਣੀ ਬਹੁਤ ਵਧੀਆ ਸੁਭਾਅ, ਬਹੁਤ ਵਧੀਆ ਫੈਮਿਲੀ ਆ ਤੇ ਇਹ ਦੋਨੇ ਕੁੜੀਆਂ ਜਿਹੜੀਆਂ ਬਹੁਤ ਵਧੀਆ ਆ। ਸਾਡੇ ਨਾਲ ਬਚਪਨ ਦਾ ਪਿਆਰ ਇਹਨਾਂ ਦੇ ਨਾਲ, ਕਿਉਂ ਮੇਰੇ ਵਿਆਹ ਤੋਂ ਵੀ ਪਹਿਲਾਂ ਇੱਥੇ ਆਉਂਦੀਆਂ ਹੁੰਦੀਆਂ ਸੀ ਤੇ ਵਿਆਹ ਤੋਂ ਬਾਅਦ ਵੀ, ਤੇ ਬਹੁਤ ਨਾਈਸ ਨਾਈਸ ਕੁੜੀਆਂ ਇਹ। ਤੇ ਭੈਣ ਜੀ ਹੁਣੀ ਬਹੁਤ ਵਧੀਆ ਆ ਤੇ ਸੋਹਣੀ ਫੈਮਿਲੀ ਆ ਤੇ ਸਾਡੇ ਨਾਲ ਬਹੁਤ ਜ਼ਿਆਦਾ ਪਿਆਰ ਆ ਤੇ ਵਾਹਿਗੁਰੂ ਪਿਆਰ ਸਾਡਾ ਇੱਦਾਂ ਹੀ ਬਣਾਈ ਰੱਖੇ। ਰਿਸ਼ਤੇਦਾਰੀ ਕੋਈ ਦੂਰ ਦੀ ਨਹੀਂ ਹੁੰਦੀ ਹੈਗੀ ਜਿੱਥੇ ਪਿਆਰ ਹੋਵੇ। ਆਪਣੇ ਲਾਗੇ ਦੇ ਰਿਸ਼ਤੇਦਾਰਾਂ ਨੂੰ ਕੀ ਕਰਨਾ, ਜਿੱਥੇ ਕੋਈ ਬੋਲ ਚਾਲ ਨਾ ਹੋਵੇ, ਕੋਈ ਆਉਣੀ ਜਾਣੀ ਨਾ ਹੋਵੇ, ਉਹ ਕੋਈ ਰਿਸ਼ਤੇ ਨਹੀਂ ਹੁੰਦੇ ਹੈਗੇ। ਤੇ ਰਿਸ਼ਤੇਦਾਰੀ ਤਾਂ ਮਿਲਦਿਆਂ ਦੀ ਹੁੰਦੀ ਹੈ, ਜਿੱਥੇ ਆਪਣਾ ਮੇਲ ਮਿਲਾਪ ਹੋਵੇ ਉਹਨੂੰ ਰਿਸ਼ਤੇਦਾਰੀ ਕਹਿੰਦੇ ਆ। ਤੇ ਨਾ ਦੇ ਰਿਸ਼ਤੇਦਾਰੀ ਨੂੰ ਕੀ ਕਰਨਾ, ਹੈ ਨਾ? ਇੱਕ ਇਹ ਵੀ ਗੱਲ ਹੋ ਜਾਂਦੀ ਆ। ਤੇ ਰਿਸ਼ਤੇ ਪਿਆਰ ਦੇ ਹੁੰਦੇ ਆ ਤੇ ਜਿੱਥੇ ਆਪਣਾ ਜ਼ਿਆਦਾ ਜ਼ਿਆਦਾ ਗੂੜ੍ਹਾ ਪਿਆਰ ਹੋਵੇ ਉਹੀ। ਹਾਂਜੀ, ਨਾਲ ਹੀ ਹੁਣ ਇੱਥੇ ਸਾਈਡ 'ਤੇ ਜੋੜੀ ਬਹਿ ਗਈ ਆ ਤੇ ਪੈਸੇ ਵੀ ਪੈਣ ਡਏ ਆ ਤੇ ਨਾਲ ਨਾਲ ਸਾਰਿਆਂ ਦਾ ਮਨੋਰੰਜਨ ਵੀ ਹੋ ਰਿਹਾ। ਤੇ ਮਨੋਰੰਜਨ ਤੋਂ ਬਗੈਰ ਵਿਆਹ ਵੀ ਕਾਹਦਾ ਹੁੰਦਾ ਆ? ਉਹ ਕੋਈ ਵਿਆਹ ਨਹੀਂ ਹੁੰਦਾ ਹੈਗਾ, ਮਨੋਰੰਜਨ ਦੇ ਨਾਲ ਹੀ ਵਿਆਹ ਸੋਹਣਾ ਲੱਗਦਾ ਆ। ਇਹ ਵੀ ਦਿਨ ਬੜੇ ਭਾਗਾਂ ਨਾਲ ਆਉਂਦੇ ਆ। ਤੇ ਨਾਲ ਨਾਲ ਸਾਰੇ ਭੰਗੜਾ ਪਾਉਣ ਡਏ ਆ, ਮਨੋਰੰਜਨ ਕਰਦੇ ਪਏ ਆ, ਇੰਜੋਏ ਕਰਦੇ ਪਏ ਆ ਸਾਰੇ ਜਾਣੇ। ਹਾਂਜੀ, ਪੈਸੇ ਪਾਉਣ ਤੋਂ ਬਾਅਦ ਹੁਣ ਸਾਰਿਆਂ ਨੇ ਪੈਸੇ ਪਾ ਲਏ ਆ ਤੇ ਪੈਸੇ ਪਾਉਣ ਦਾ ਕੰਮ ਗਿਆ ਨਿਬੜ। ਤੇ ਹੁਣ ਜੋੜੀ ਜਿਹੜੀ ਸਟੇਜ ਤੋਂ ਥੱਲੇ ਆ ਗਈ ਆ। ਤੇ ਹੁਣ ਇੱਧਰਲੀ ਸਾਈਡ ਜਿੱਥੇ ਡੀਜੇ ਮਤਲਬ ਲੱਗੇ ਹੋਏ ਆ, ਉੱਥੇ ਡਾਂਸ ਕਰਨਗੇ। ਨਵੀਂ ਵਿਆਹੀ ਜੋੜੀ ਸਲਾਮਤ ਰਵੇ, ਵਾਹਿਗੁਰੂ ਤੰਦਰੁਸਤੀਆਂ ਦੇਵੇ। ਦੇਖੋ ਜੀ, ਜੋੜੀਆਂ ਜਿਹੜੀਆਂ ਹੈ, ਜੱਗ ਥੋੜ੍ਹੀਆਂ ਤੇ ਨਰੜ ਬਥੇਰੇ, ਹੈ ਨਾ, ਕਹਿੰਦੇ ਹੁੰਦੇ ਆ। ਤੇ ਰਾਜੀ ਰਵੇ ਸਾਡੀ ਜੋੜੀ, ਸਲਾਮਤ ਰਵੇ ਸਾਡੇ ਬੱਚਿਆਂ ਦੀ ਤੇ ਵਾਹਿਗੁਰੂ ਇਹਨਾਂ ਦੀ ਜੋੜੀ ਸਲਾਮਤ ਰੱਖੇ ਤੇ ਆਪਸ ਵਿੱਚ ਰਲ ਮਿਲ ਕੇ ਪਿਆਰ ਨਾਲ ਰਹਿਣ ਦਾ ਵਾਹਿਗੁਰੂ ਬਲ ਦੇਵੇ ਇਹਨਾਂ ਨੂੰ। ਦੇਖੋ, ਜਿਹੜਾ ਵਿਆਹ ਹੁੰਦਾ ਦੋ ਰੂਹਾਂ ਦਾ ਮੇਲ ਹੁੰਦਾ ਆ, ਧੁਰੋਂ ਰੱਬ ਨੇ ਸੰਜੋਗ ਲਿਖੇ ਹੁੰਦੇ ਆ ਤੇ ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਆ। ਤੇ ਚਲੋ ਮਾੜੀ ਮੋਟੀ ਨੋਕ ਝੋਕ ਤਾਂ ਹੁੰਦੀ ਰਹਿੰਦੀ ਆ। ਤੇ ਜਿਹੜੇ ਪਲ ਹੁੰਦੇ ਵਿਆਹ ਦੇ ਬਹੁਤ ਖੁਸ਼ੀ ਦੇ ਹੁੰਦੇ ਆ, ਵੀ ਆਪਾਂ ਨੂੰ ਇੱਦਾਂ ਹੀ ਖੁਸ਼ੀ ਖੁਸ਼ੀ ਰਹਿਣਾ ਚਾਹੀਦਾ ਆ ਤੇ ਫਿਰ ਹੀ ਆਪਣੀ ਘੜੀ ਸੋਹਣੀ ਲੰਘਦੀ ਆ। ਜਿਹੜੇ ਰਿਸ਼ਤੇ ਹੁੰਦੇ ਸਿਰਫ ਵਿਸ਼ਵਾਸ 'ਤੇ ਟਿਕੇ ਹੁੰਦੇ ਆ ਇਹ।
ਤੇ ਆਪਾਂ ਨੂੰ ਵੀ ਇਹਦੇ ਵਿਸ਼ਵਾਸ ਰੱਖਣਾ ਕਰਨਾ ਚਾਹੀਦਾ ਆ। ਤੇ ਦੇਖੋ ਕਿੰਨੀ ਸੋਹਣੀ ਜੋੜੀ ਲੱਗਣ ਡਈ ਆ, ਕਿਤੇ ਨਜ਼ਰ ਨਾ ਲੱਗ ਜਾਏ ਮੇਰੀ। ਤੇ ਜਿਹੜਾ ਵਿਆਹ ਸਾਰਾ ਇਹ ਸਾਰਾ ਹੀ ਲਾਈਵ ਚੱਲਦਾ ਪਿਆ ਜੀ। ਤੁਹਾਨੂੰ ਪਤਾ ਅੱਜ ਕੱਲ੍ਹ YouTube ਦਾ ਜ਼ਮਾਨਾ, ਇੰਟਰਨੈਟ ਦਾ ਜ਼ਮਾਨਾ ਆ, ਤੇ ਲਾਈਵ ਵਿਆਹ ਚੱਲਣ ਡਿਆ ਆ। ਤੇ ਮੇਰਾ ਖਿਆਲ Darpan studio, Darpan digital studio link ਆ ਇਸ ਵਿਆਹ ਦਾ। ਤੇ ਵਿਆਹ ਬਹੁਤ ਸੋਹਣਾ ਤੇ ਬਹੁਤ ਵਧੀਆ ਹੋਇਆ। ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ ਖਾਣ ਪੀਣ ਦੀ, ਬਹੁਤ ਵਧੀਆ ਅਰੇਂਜਮੈਂਟ ਸੀਗਾ, ਬਹੁਤ ਸੋਹਣਾ ਸੀ ਪ੍ਰੋਗਰਾਮ। ਤੇ ਦੇਖੋ ਜੋੜੀ, ਅੱਜ ਦੇ ਹੀਰੋ। ਚਲੋ ਜੀ, ਖੁਸ਼ੀ ਹੁੰਦੀ ਹੈ ਇਸ ਪ੍ਰੋਗਰਾਮ ਦੀ, ਦਿਨ ਦੀ, ਇਸ ਦਿਨ ਦੀ ਬੇਸਬਰੀ ਨਾਲ ਉਡੀਕ ਹੁੰਦੀ ਆ ਮਾਵਾਂ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ, ਸਾਰੀ ਫੈਮਿਲੀ ਨੂੰ ਬਹੁਤ ਉਡੀਕ ਹੁੰਦੀ ਆ। ਥੋੜ੍ਹਾ ਡਾਂਸ ਕਰਕੇ ਫਿਰ ਜਾਣਗੇ ਉੱਧਰ ਨੂੰ, ਫਿਰ ਰੋਟੀ ਖਾਣਗੇ ਤੇ ਥੋੜ੍ਹਾ ਇੰਜੋਏ ਕਰਨਗੇ ਘੁੰਮ। ਤੇ ਬਹੁਤ ਵਧੀਆ ਜੋੜੀ ਸਲਾਮਤ ਰਵੇ। ਹੈਲੋ ਜੀ, ਮੈਂ ਕਿਹਾ 6:30 ਟਾਈਮ ਹੋ ਗਿਆ ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ, ਤੇ ਲੇਟ ਹੀ ਪ੍ਰੋਗਰਾਮ ਹੋ ਗਿਆ। ਤੇ ਹਜੇ ਰੋਟੀ ਖਾਣ ਡੇ ਆ ਜੋੜੀ, ਤੇ ਰੋਟੀ ਰੂਟੀ ਖਾ ਕੇ ਤੇ ਫਿਰ ਜਾਣਗੇ ਉਹ। ਤੇ ਅਸੀਂ ਹੁਣ ਕਾਫੀ ਹਨੇਰਾ ਹੋ ਗਿਆ ਸਾਨੂੰ, ਤੇ ਚੱਲਦੇ ਹਾਂ। ਗੱਡੀ ਬਣ ਗਈ ਲਾ, ਕਿੱਥੇ ਗੱਡੀ ਨਾਲ ਡੱਬੇ ਕੇ ਚੱਕੇ ਆ ਜਾ ਇੱਧਰ ਦੀ। ਮੇਰੇ ਖਿਆਲ ਆਹ ਰਸਤਾ ਇੱਧਰ ਨੂੰ ਹੈ। ਧੁੰਦ ਬਹੁਤ ਹੋ ਗਈ ਆ, ਤੇ ਧੁੰਦ ਜਿੱਦਾਂ ਕਹਿ ਲਓ ਵੀ ਉਤਰੀ ਨਹੀਂ ਹੈਗੀ, ਤੇ ਉਹ ਸਮਾਂ ਜ਼ਿਆਦਾ ਹੋ ਗਈ ਹੈ, ਤਾਂ ਨਾਲ ਹੁਣ ਮੱਠੀ ਮੱਠੀ ਹਵਾ ਵੀ ਚੱਲਣ ਡਈ ਆ। ਨਹੀਂ ਪੁੱਤ, ਜਾ ਕੇ ਮੱਝ ਆਉਣੀ। ਤੇ ਹੁਣ ਇਹ ਆਪਣੀ ਗੱਡੀ ਵੱਲ ਜਾ ਰਹੇ ਨੇ, ਹੁਣ ਗੱਡੀ 'ਚ ਬਹਿਣ ਲੱਗੇ ਆ ਤੇ ਮਗਰ ਸਾਡੇ ਆਉਂਦੇ ਆ। ਤੇ ਦੇਖੋ।
ਮਿਲਣੀਆਂ ਕਰਾਤੀਆਂ ਬਾਲੀਵੁੱਡ ਦਾ।
ਹਾਂਜੀ, ਹੈਲੋ, ਹੁਣ ਅਸੀਂ ਪਹੁੰਚ ਗਏ ਘਰ ਤੇ 7:45 ਹੋ ਗਏ ਆ। ਆਉਂਦੇ ਆਉਂਦਿਆਂ ਨੂੰ ਬਸ ਹਨੇਰਾ ਹੋ ਗਿਆ ਸਾਨੂੰ ਇੱਦਾਂ ਹੀ। ਤੇ ਸਮਾਂ ਕੀ ਰੋਟੀ ਰੂਟੀ ਖਾਣ ਡੇ ਸੀਗੇ, ਜੋੜਾ ਵਿਆਹ, ਤੇ ਫਿਰ ਉਹ ਅਸੀਂ ਲੇਟ ਹੋਣਾ, ਸਾਨੂੰ ਦੂਰ ਪੈਂਦਾ ਸੀ ਜਲੰਧਰੋਂ, ਇਸ ਕਰਕੇ ਅਸੀਂ ਟਾਈਮ ਨਾਲ, ਪਰ ਫਿਰ ਵੀ ਸਾਨੂੰ ਆਉਂਦੇ ਆਉਂਦਿਆਂ ਨੂੰ ਨਾ ਕਵੇਲਾ ਹੋ ਹੀ ਗਿਆ ਸਮਾਂ ਕੀ। ਤੇ ਵਿਆਹ 'ਚ ਅਸੀਂ ਸਾਰਾ ਕੁਛ ਟੇਸਟ ਕੀਤਾ, ਸਾਰਾ ਕੁਛ ਖਾਧਾ, ਹਰੇਕ ਚੀਜ਼ ਖਾਧੀ, ਥੋੜ੍ਹੀ ਥੋੜ੍ਹੀ ਕਰਕੇ ਟੇਸਟ ਸਾਰੀ ਸਾਰੀ ਕੀਤੀ। ਬਹੁਤ ਵਧੀਆ ਸੀ ਵਿਆਹ, ਪੂਰਾ ਇੰਜੋਏ ਕੀਤਾ ਤੇ ਸੋਹਣਾ ਵਿਆਹ ਸੀਗਾ। ਇਹ ਵੀ ਦਿਨ ਮਸੀਂ ਕਿਤੇ ਕਰਮਾਂ ਨਾਲ ਆਉਂਦੇ ਆ। ਤੇ ਚਲੋ ਠੀਕ ਆ, ਅੱਜ ਦੇ ਵਲੋਗ ਨੂੰ ਐਂਡ ਤੱਕ ਦੇਖਿਓ ਤੇ ਕਮੈਂਟ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ। ਤੇ ਵਲੋਗ ਲੰਬਾ ਹੋ ਜਾਣਾ, ਫਿਰ ਤੁਸੀਂ ਬੋਰ ਹੋ ਜਾਣਾ ਆ। ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।